ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ ਨੇ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਹੈ, ਕਿਉਂਕਿ ਬਾਗੀ ਧੜੇ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਸੀ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਕੁਝ ਗਲਤੀਆਂ ਹੋਈਆਂ ਨੇ, ਤਾਂ ਉਸ ਤੋਂ ਬਾਅਦ ਹੁਣ ਉਸ ਦੇ ਉੱਤੇ ਸਵਾਲ ਖੜੇ ਹੋ ਗਏ ਨੇ। ਸਾਡੇ ਨਾਲ ਭਾਈ ਅਮਰੀਕ ਸਿੰਘ ਅਜਨਾਲਾ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਉਸ ਦੇ ਉੱਤੇ ਆਪੱਤੀ ਜ਼ਾਹਰ ਕੀਤੀ ਗਈ ਹੈ। ਤਾਂ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਕਿਉਂਕਿ ਖਾਸ ਤੌਰ ਤੇ ਅਗਰ ਗੱਲ ਕਰੀਏ ਤਾਂ ਅਕਾਲ ਤਖਤ ਸਾਹਿਬ ਤੇ ਆ ਕੇ ਕੋਈ ਵੀ ਨਿਮਾਣਾ ਸਿੱਖ ਜਿਹੜਾ ਹੈ, ਉਹ ਮਾਫੀ ਮੰਗ ਸਕਦਾ ਔਰ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ।
ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਵਾਲ ਕੀਤਾ ਵੀ ਕੋਈ ਵੀ ਨਿਮਾਣਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗ ਸਕਦਾ, ਹਰ ਇੱਕ ਦਾ ਅਧਿਕਾਰ ਆ, ਪਰ ਬੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਬੱਜਰ ਪਾਪ ਕਹਿੰਦੇ ਆ ਜਿਹੜਾ ਗੁਰੂ ਸਾਹਿਬ ਨੂੰ ਸ਼ਹੀਦ ਕਰਨਾ। ਸਮੇਂ ਦੌਰਾਨ ਚੰਦੂ ਨੇ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਵਾਇਆ ਜਾਂ ਕੀਤਾ, ਮਾਫੀ ਤਾਂ ਛੇਵੇਂ ਪਾਤਸ਼ਾਹ ਦੇ ਕੋਲੋਂ ਉਹਨੇ ਮੰਗੀ ਹੋਣੀ, ਕਿ ਛੇਵੇਂ ਪਾਤਸ਼ਾਹ ਨੇ ਮਾਫ ਕਰਤਾ ਸੀ? ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ ਜਿਹੜਾ ਗੰਗੂ ਸੀ, ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ ਕੋਲੋਂ ਉਸ ਗੰਗੂ ਨੇ ਮਾਫੀ ਮੰਗੀ ਸੀ, ਸੁੱਚਾ ਨੰਦ ਨੇ ਮਾਫੀ ਮੰਗੀ ਸੀ। ਕੀ ਸੁੱਚਾ ਨੰਦ ਤੇ ਗੰਗੂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਮਾਫ ਕਰਤਾ ਸੀ?
ਪਰ ਉਸ ਗੁਨਾਹ ਤੇ ਗੱਲ ਕਰੀਏ ਤੇ ਇਸ ਦੇ ਵਿੱਚ ਕਾਫੀ ਫਰਕ ਹੈ, ਕਿਉਂਕਿ ਉਸ ਵੇਲੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਪੂਰੀ ਕੈਬਨਿਟ ਸੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ, ਗੋਲੀਆਂ ਪੁਲਿਸ ਵੱਲੋਂ ਚਲਾਈਆਂ ਗਈਆਂ, ਪਰਚਾ ਦਰਜ ਹੋਏ, ਸਭ ਕੁਝ ਹੋ ਚੁੱਕਾ।
ਜਿਹੜੀਆਂ ਗੋਲੀਆਂ ਚਲਾਈਆਂ, ਉਹ ਸਰਕਾਰ ਦੇ ਕਹਿਣ ਤੇ ਚਲਾਈਆਂ, ਨਾ ਕਿ ਪੁਲਿਸ ਨੇ ਆਪਣੇ ਆਪ ਚਲਾਈਆਂ। ਦੋ ਗੋਲੀ, ਵਾਹਿਗੁਰੂ, ਉਹਦੇ ਵਿੱਚ ਦੋ ਸਿੰਘ ਸ਼ਹੀਦ ਹੋਏ ਆ। ਇਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਚੋਰੀ ਹੋਏ ਆ। 78 ਦੀ ਵਿਸਾਖੀ ਵਾਲਾ ਕਾਂਡ ਵਾਪਰਦਾ, 1984 ਵਿੱਚ ਘੱਲੂਘਾਰਾ ਵਾਪਰਦਾ, ਉਹਦਾ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਕਾਸ਼ ਸਿੰਘ ਬਾਦਲ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਚੋਰੀ ਹੁੰਦੇ ਆ, ਉਹਦਾ ਦੋਸ਼ੀ ਵੀ ਪ੍ਰਕਾਸ਼ ਸਿੰਘ ਬਾਦਲ, ਕਿਉਂਕਿ ਇਹਨਾਂ ਦੀ ਸਰਕਾਰ ਆ।
ਪਰ ਹੁਣ ਅਗਰ ਆਪਾਂ ਮੰਨ ਲਈਏ, ਚਲੋ ਪੁਰਾਣੇ ਆਪਾਂ ਗੱਲਾਂ ਦੇ ਸਾਰੇ ਦੁਨੀਆ ਨੂੰ ਪਤਾ, ਪਰ ਹੁਣ ਆ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਗਏ ਨੇ। ਹੁਣ ਮਾਮਲਾ ਤੇ ਅਕਾਲ ਤਖਤ ਸਾਹਿਬ ਕੋਲ, ਅਕਾਲ ਤਖਤ ਸਾਹਿਬ ਕੁਝ ਵੀ ਡਿਸੀਜਨ ਲਵੇ, ਉਹ 'ਚ ਸੰਗਤ ਨੂੰ ਇਤਰਾਜ਼ ਕੀ ਹੈ?
ਅਕਾਲ ਤਖਤ ਸਾਹਿਬ ਪੰਥ ਦਾ, ਨਾ ਕਿ ਇੱਕ ਬੰਦੇ ਦਾ। ਮੈਂ ਇਹੀ ਬੇਨਤੀ ਕਰਦਾ ਕਿ ਗਲਤੀਆਂ ਦੀ ਮਾਫੀ ਹੁੰਦੀ ਆ, ਪਰ ਬੱਜਰ ਪਾਪਾਂ ਦੀ ਮਾਫੀ ਨਹੀਂ ਹੁੰਦੀ। ਇਸ ਪਰਿਵਾਰ ਨੇ ਸਰਕਾਰ ਦੌਰਾਨ ਸਰਕਾਰ ਦੇ ਨਸ਼ੇ ਵਿੱਚ ਆ ਕਰਕੇ ਬੱਜਰ ਪਾਪ ਕੀਤੇ, ਇਸ ਕਰਕੇ ਬੱਜਰ ਪਾਪਾਂ ਦੀ ਕਦੇ ਵਾਸਤੇ ਨਾ ਤਾਂ ਪਹਿਲਾਂ ਕਿਸੇ ਨੂੰ ਮਾਫੀ ਮਿਲੀ ਆ ਤੇ ਨਾ ਹੁਣ ਹੀ ਕਿਸੇ ਨੂੰ ਮਾਫੀ ਮਿਲਣੀ ਆ।
ਪਰ ਹੁਣ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਤੁਸੀਂ ਕੁਝ ਕਹੋਗੇ ਕਿ ਕਿਸ ਤਰੀਕੇ ਨਾਲ ਇਹਨੂੰ ਕੇਸ ਨੂੰ ਜਿਹੜਾ ਹੈ ਕੀਤਾ ਜਾਵੇ?
ਅਸੀਂ ਤਾਂ ਇਹੀ ਐਲਾਨ ਕਰ ਸਕਦੇ ਹਾਂ ਕਿ ਇਸ ਬੰਦੇ ਨੂੰ ਮਾਫੀ ਨਾ ਦਿੱਤੀ ਜਾਵੇ। ਜੇਕਰ ਤੁਸੀਂ ਮਾਫੀ ਦਿੱਤੀ, ਜਿਵੇਂ ਸਰਸੇ ਵਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦਿੱਤੀ ਸੀ ਤੇ ਕੌਮ ਨੇ ਮੰਨਿਆ ਨਹੀਂ, ਇਸੇ ਤਰ੍ਹਾਂ ਜੇਕਰ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੂੰ ਮਾਫ ਕਰੋਗੇ, ਸੁਖਬੀਰ ਬਾਦਲ ਨੂੰ ਮਾਫ ਕਰੋਗੇ, ਫਿਰ ਕੌਮ ਨੇ ਤੇ ਪਹਿਲਾਂ ਇਹਨਾਂ ਨੂੰ ਸਿੱਖੀ ਤੋਂ ਖਾਰਜ ਕਰਤਾ, ਚੋਣਾਂ ਵਿੱਚ ਇਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਈ ਆ। ਜੇਕਰ ਤੁਸੀਂ ਇਹਨਾਂ ਨੂੰ ਮਾਫੀ ਦੇਣ ਵਾਲੀ ਗਲਤੀ ਕਰ ਲਈ, ਫਿਰ ਜਿਹੜੇ ਕੌਮ ਦੇ ਵਿੱਚ, ਪੰਥ ਦੇ ਵਿੱਚ ਹਾਲਾਤ ਵਿਗੜਦੇ ਆ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇਹ ਭੁੱਲ ਕਰਕੇ ਗਲਤੀ ਨਾ ਕਰਨੀ।
ਪਰ ਕਿਉਂ ਫਿਰ ਹੱਲ ਕਿਵੇਂ ਹੋਊਗਾ? ਕਿਉਂਕਿ ਅਗਰ ਕੋਈ ਵੀ ਵਿਅਕਤੀ ਗਲਤੀ ਕਰਦਾ ਹੈ ਤੇ ਅਕਾਲ ਤਖਤ ਸਾਹਿਬ ਹੀ ਉਸ ਦੇ ਉੱਤੇ ਜਿਹੜੀ ਸਜ਼ਾ ਲਾ ਸਕਦਾ ਹੈ। ਅਕਾਲ ਤਖਤ ਸਾਹਿਬ ਕੋਲ ਹੀ ਅਧਿਕਾਰ ਨੇ, ਕਿਉਂਕਿ ਇੱਕ ਇਲਾਹੀ ਤਖਤ ਹੈ, ਉਸ ਤਖਤ ਤੋਂ ਹੀ ਸਾਰੇ ਫੈਸਲੇ ਹੋ ਸਕਦੇ ਨੇ। ਤੇ ਫਿਰ ਉਸ ਦਾ ਹੱਲ ਕੀ ਹੈ?
ਨਾ ਤਾਂ ਇਹ ਸਿੱਖ ਸੀ, ਨਾ ਸਿੱਖ ਹੈ ਤੇ ਨਾ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਸਿੱਖ ਬਣਨਾ। ਇਹ ਸਿੱਖਾਂ ਦਾ ਤਖਤ ਆ, ਇਹ ਕੌਮ ਦਾ ਤਖਤ ਆ, ਇਹ ਪੰਥ ਦਾ ਤਖਤ ਆ। ਜਦੋਂ ਪੰਥ ਦੀ ਕਚਹਿਰੀ ਵਿੱਚ ਇਸ ਪਰਿਵਾਰ ਨੂੰ ਖਾਰਜ ਕੀਤਾ ਤੇ ਮੁੜ ਬਹਾਲੀ ਕਰਨੀ, ਮੈਂ ਸਮਝਦਾ ਇਹ ਬੇਵਕੂਫੀ ਤੇ ਗਲਤੀ ਹੈ।
ਤੇ ਫਿਰ ਕੀ ਕਰਨਾ ਚਾਹੀਦਾ? ਕਿਉਂਕਿ ਕੱਲ੍ਹ ਤੋਂ ਉਹਨਾਂ ਨੇ ਉਹਨਾਂ ਦਾ ਸਪਸ਼ਟੀਕਰਨ ਲੈ ਲਿਆ, ਉਹਨਾਂ ਨੇ ਕਹਿ ਦਿੱਤਾ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦੀ ਜਾਏਗੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਫੈਸਲਾ ਕੀਤਾ ਜਾਏਗਾ।
ਪ੍ਰਕਾਸ਼ ਸਿੰਘ ਬਾਦਲ ਨੂੰ ਮਾਫੀ ਮਿਲ ਗਈ ਸੀ। ਇਸੇ ਤਰ੍ਹਾਂ ਇਹ ਸਜ਼ਾ ਦੇ ਅਧਿਕਾਰੀ ਆ ਤੇ ਇਸੇ ਤਰ੍ਹਾਂ ਸਜ਼ਾ ਦੇ ਅਧਿਕਾਰੀ ਰਹਿ ਕਰਕੇ ਇਸ ਦੁਨੀਆ ਤੋਂ ਜਾਣਗੇ। ਇਹਨਾਂ ਨੂੰ ਮਾਫੀ ਨਹੀਂ ਕਦੇ ਵਾਸਤੇ।
ਸਜ਼ਾ ਵੀ ਤੁਸੀਂ ਅਗਰ ਗੱਲ ਕਰੋ ਤਾਂ ਸਜ਼ਾ ਤੇ ਅਕਾਲ ਤਖਤ ਸਾਹਿਬ ਨੇ ਦੇਣੀ ਨਾ। ਅਗਰ ਕੋਈ ਦਿੰਦੇ ਤੇ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲੱਗ ਜਾਏਗੀ ਤੇ ਗੱਲ ਖਤਮ।
ਮੈਂ ਵਾਰ-ਵਾਰ ਤੁਹਾਨੂੰ ਇਹ ਬੇਨਤੀ ਕਰਦਾ ਕਿ ਬੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਹੁੰਦੀ। ਇਹਨਾਂ ਨੇ ਬੱਜਰ ਪਾਪ ਕੀਤੇ, ਇੱਕ ਦੋ ਨਹੀਂ, ਅਣਗਿਣਤ ਇਹਨਾਂ ਨੇ ਬੱਜਰ ਪਾਪ ਕੀਤੇ, ਇਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਹੁੰਦੀ।
ਪਰ ਬਾਗੀ ਧੜਾ ਜਿਹੜਾ ਹੁਣ ਇੱਕ ਬਣ ਕੇ ਸਾਹਮਣੇ ਆਇਆ, ਹੁਣ ਉਹ ਇੱਕਦਮ ਸੱਚੇ ਹੋ ਗਏ? ਕਿਉਂਕਿ ਇੱਕ ਟਾਈਮ ਤੇ ਉਹ ਵੀ ਇਹਨਾਂ ਦਾ ਪਾਰਟ ਸੀਗੇ, ਕਿਉਂਕਿ ਜਦੋਂ ਇਹ ਘਟਨਾਵਾਂ ਵਾਪਰੀਆਂ ਉਸ ਵੇਲੇ ਉਹ ਵੀ ਇਹਨਾਂ ਦੇ ਨਾਲ ਸੀ। ਤਾਂ ਕੀ ਸਮਝਦੇ ਹੋ, ਉਹ ਸੱਚੇ ਨੇ?
ਉਹ ਡਰਾਮਾਬਾਜ਼ੀ ਆ ਜੀ। ਉਹ ਬਾਦਲ ਪਰਿਵਾਰ ਦੇ ਕਰਿੰਦੇ ਆ। ਬਾਦਲ ਪਰਿਵਾਰ ਦੇ ਰਾਜ ਸਮੇਂ ਦੌਰਾਨ ਉਹਨਾਂ ਨੇ ਸੱਤਾ ਦਾ ਆਨੰਦ ਮਾਣਿਆ। ਜੇਕਰ ਉਹ ਅੰਦਰੋਂ ਤੇ ਬਾਹਰੋਂ ਸੱਚੇ ਸੀ, ਉਹਨਾਂ ਦਾ ਪੰਥ ਨਾਲ, ਸੰਗਤ ਨਾਲ ਜਾਂ ਗੁਰੂ ਨਾਲ ਪਿਆਰ ਸੀ, ਤੇ ਉਦੋਂ ਕਿਉਂ ਨਹੀਂ ਬੋਲੇ? ਹੁਣ ਉਹਨਾਂ ਨੂੰ 9 ਸਾਲਾਂ ਬਾਅਦ ਬੋਲਣ ਦਾ ਚੇਤਾ ਆਇਆ। ਇਹ ਇੱਕ ਡਰਾਮਾਬਾਜ਼ੀ ਆ। ਡਰਾਮਾਬਾਜ਼ੀ ਕਿਉਂ? ਕਿ ਬਾਦਲ ਪਰਿਵਾਰ ਦੀ ਮੁੜ ਬਹਾਲੀ ਵਾਸਤੇ ਲੋਕ ਜਾਣਕਾਰ ਆ, ਇਸ ਕਰਕੇ ਉਹਨਾਂ ਦੀ ਡਰਾਮਾਬਾਜ਼ੀ ਕਦੇ ਕਾਮਯਾਬ ਨਹੀਂ ਹੋਣੀ।
ਮਤਲਬ ਬਾਗੀ ਧੜੇ ਨੂੰ ਸੱਦਣਾ ਚਾਹੀਦਾ ਤੁਹਾਡਾ ਮਤਲਬ ਸਾਰੇ ਅਕਾਲੀ ਦਲ ਨੂੰ ਸੱਦਣਾ ਚਾਹੀਦਾ ਜਿਹੜੇ ਉਸ ਵੇਲੇ ਜਿਹੜੀ ਗੱਦੀਆਂ ਤੇ ਵਿਰਾਜਮਾਨ ਸੀ।
ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਗਲਤੀਆਂ ਕੀਤੀਆਂ। ਜੇਕਰ ਇਹ ਗਲਤੀ ਦੇ ਉਲਟ ਸੀ ਤੇ ਇਹਨਾਂ ਨੇ ਫਿਰ ਉਦੋਂ ਸਟੈਂਡ ਕਿਉਂ ਨਹੀਂ ਲਿਆ?
ਉਹ ਕਹਿੰਦੇ ਸੀ ਉਸ ਵੇਲੇ ਬੋਲਦੇ ਰਹੇ ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ, ਅਸੀਂ ਬਹੁਤ ਬੋਲੇ ਹਾਂ।
ਬਿਲਕੁਲ ਝੂਠ ਬੋਲਦੇ, ਉਦੋਂ ਕੋਈ ਵੀ ਨਹੀਂ ਬੋਲਿਆ, ਸੱਤਾ ਦਾ ਆਨੰਦ ਮਾਣਦੇ ਸੀ। ਜਿਹੜੇ ਇਨਸਾਫ ਪਸੰਦ ਲੋਕ ਧਰਨੇ ਲਾਉਂਦੇ ਸਨ, ਉਹਨਾਂ ਦੇ ਉੱਪਰ ਕੇਸ ਪਾਉਂਦੇ ਸੀ। ਮੇਰੇ ਖੁਦ ਦੇ ਉੱਪਰ ਦੋ ਤਿੰਨ ਕੇਸ ਪਏ ਸੀ ਜਿਹੜੇ
ਕਿੰਨੇ ਪਾਏ?
ਬਾਦਲ ਸਰਕਾਰ ਨੇ। ਹਾਂਜੀ, ਸਰਕਾਰ ਦੇ ਟਾਈਮ ਤੇ ਸਾਡੇ ਤੇ ਦੋ ਤਿੰਨ ਕੇਸ ਪਏ ਆ। ਵੇਖੋ, ਇਨਸਾਫ ਲੈਣ ਵਾਸਤੇ ਅਸੀਂ ਕੋਟਕਪੂਰੇ ਚੌਂਕ ਵਿੱਚ ਬੈਠੇ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਫੜਾਉਣ ਵਾਸਤੇ ਬੈਠੇ ਆ, ਪਰ 307 ਦਾ ਪਰਚਾ ਮੇਰੇ ਤੇ ਹੋਇਆ। ਮੈਂ ਗਲਤੀ ਕੀ ਕੀਤੀ? ਮੈਂ ਅਪਰਾਧ ਕੀ ਕੀਤਾ? ਇਹ ਪ੍ਰਕਾਸ਼ ਬਾਦਲ ਦੀ ਸਰਕਾਰ ਦੇ ਸਮੇਂ ਤੇ ਇਨਸਾਫ ਲੈਣ ਵਾਸਤੇ ਸਾਡੇ ਤੇ ਪਰਚੇ ਹੋਏ ਸੀ, 307 ਦਾ ਪਰਚਾ ਹੋਇਆ ਸੀ।
ਬੀਬੀ ਜਗੀਰ ਕੌਰ ਹਣੀ ਵੀ ਅੱਜ ਗੱਲ ਕਰ ਰਹੇ ਨੇ, ਉਹ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਸਭ ਕੁਝ ਆਨੰਦ ਮਾਣਿਆ, ਪਰ ਅੱਜ ਉਹ ਵੀ ਇਹਨਾਂ ਦੇ ਖਿਲਾਫ ਗੱਲ ਕਰ ਰਹੇ ਨੇ।
ਹੁਣ ਉਹਨਾਂ ਕੋਲੇ ਸਿਰਫ ਇੱਕ ਰੌਲਾ ਰਹੇਗਾ, ਰੌਲੇ ਤੋਂ ਬਿਨਾਂ ਉਹਨਾਂ ਦੇ ਪੱਲੇ ਕੱਖ ਨਹੀਂਗਾ। ਰੌਲਾ ਪਾਉਣ ਨਾਲ ਦੇ ਕਦੇ ਵਾਸਤੇ ਉਹ ਕਾਮਯਾਬ ਨਹੀਂ ਹੋਣਗੇ।
ਤੇ ਬਾਗੀ ਧੜੇ ਨੂੰ ਤੁਹਾਡਾ ਮਤਲਬ ਕਿ ਉਹਨਾਂ ਨੂੰ ਵੀ ਸੱਦਣਾ ਚਾਹੀਦਾ?
ਨਹੀਂ ਜੀ, ਬਾਗੀ ਨਹੀਂ ਗੇ, ਉਹ ਸਾਰੀਆਂ ਉਹਨਾਂ ਦੀਆਂ ਸੁਰਾਂ ਅੰਦਰੋਂ ਇੱਕ ਨੇ, ਡਰਾਮਾਬਾਜ਼ੀ ਕਰਦੇ ਆ। ਉਹ ਸੁਖਬੀਰ ਬਾਦਲ ਤੋਂ ਕਦੇ ਵਾਸਤੇ ਬਾਹਰ ਨਹੀਂ ਜਾ ਸਕਦੇ।
ਤਾਂ ਹੁਣ ਜੋ ਵੀ ਫੈਸਲਾ ਆਂਦਾ, ਉਹਨੂੰ ਤੁਸੀਂ ਕਿਵੇਂ ਵੇਖੋਗੇ? ਕਿਉਂਕਿ ਜੋ ਵੀ ਅਕਾਲ ਤਖਤ ਸਾਹਿਬ ਦਾ ਫੈਸਲਾ ਆਂਦਾ।
ਅਸੀਂ ਤੇ ਇਹੀ ਕਵਾਂਗੇ, ਭਾਵੇਂ ਬਾਦਲ ਨੇ ਬਣਾਏ ਜਥੇਦਾਰ ਆ, ਉਹਨਾਂ ਨੂੰ ਮਾਫੀ ਦੀ ਸਜ਼ਾ ਜਾਂ ਮਾਫੀ ਨਾ ਦਿੱਤੀ ਜਾਵੇ। ਜੇਕਰ ਮਾਫੀ ਦਿੱਤੀ, ਫਿਰ ਕੌਮ ਦੇ ਵਿੱਚ ਹਲਚਲ ਹੀ ਮੱਚੇਗੀ। ਜੇਕਰ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਮਾਫੀ ਦੇਣ ਵਾਲਾ ਹੋਵੇਗਾ।
ਬਿਲਕੁਲ। ਤਾਂ ਇਹ ਸਨ ਭਾਈ ਅਮਰੀਕ ਸਿੰਘ ਅਜਨਾਲਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮਾਫੀ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹ ਮਾਫੀ ਜਿਹੜੀ ਹੈ ਇਹ ਇੱਕ ਗੁਨਾਹ ਹੈ ਔਰ ਇਸ ਗੁਨਾਹ ਦੀ ਕਦੇ ਮਾਫੀ ਨਹੀਂ ਹੁੰਦੀ, ਕਿਉਂਕਿ ਜਿਹੜੇ ਗੁਨਾਹ ਹੁੰਦੇ ਨੇ ਉਹਨਾਂ ਦੀ ਇੱਕ ਅਲੱਗ ਕੈਟਾਗਰੀ ਹੁੰਦੀ ਹੈ। ਔਰ ਜਿਸ ਤਰੀਕੇ ਨਾਲ ਬਾਗੀ ਧੜੇ ਤੇ ਵੀ ਸਵਾਲ ਚੁੱਕੇ ਨੇ ਉਹਨਾਂ ਨੇ ਕਿ ਜਿਹੜਾ ਬਾਗੀ ਧੜਾ ਹੈ ਉਹ ਵੀ ਅਕਾਲੀ ਦਲ ਦਾ ਪਾਰਟ ਹੈ, ਲੇਕਿਨ ਅੱਜ ਉਹ ਆਪਣੇ ਆਪਣੇ ਅਕਸ ਨੂੰ ਠੀਕ ਕਰਨ ਵਾਸਤੇ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਦੀ ਮਾਫੀ ਨੂੰ ਲੈ ਕੇ ਵੀ ਹੁਣ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.